ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਰਾਮਗੜੀਆ ਪਰਿਵਾਰ ਦੇ ਲੜਕੇ ਦਾ ਰਿਸ਼ਤਾ ਜੀ, ਦਿੜ੍ਹਬਾ ਏਰੀਆ। ਤਾਂ ਮੈਂ ਸਾਰੀ ਜਾਣਕਾਰੀ ਦੇਵਾਂਗਾ, ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰ ਲਓ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਮਿਲਣੀ ਹੈ। ਤੇ ਅਸੀਂ ਪਰਿਵਾਰ ਦਾ ਉੱਪਰ ਨੰਬਰ ਵੀ ਦੇਵਾਂਗੇ, ਤੁਸੀਂ ਪਰਿਵਾਰ ਨਾਲ ਸਿੱਧਾ ਵੀ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਐਡ ਲਾਉਣੀ ਚਾਹੁੰਦੇ ਹੋ ਜਾਂ ਹੋਰ ਰਿਸ਼ਤੇ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਪੰਜ ਸੱਤ ਜ਼ੀਰੋ ਪੰਜ ਅੱਠ ਇੱਕ ਛੇ ਸੱਤ ਜ਼ੀਰੋ ਸਾਡਾ ਨੰਬਰ ਹੈ ਜੀ, ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤਾਂ ਦੋਸਤੋ, ਮੈਂ ਬੇਨਤੀ ਕਰੂੰਗਾ, ਜਿਵੇਂ ਹਰੇਕ ਵੀਡੀਓ ਦੇ ਵਿੱਚ ਕਰਦਾ ਹਾਂ, ਭਾਵੇਂ ਕੁੜੀ ਦਾ ਰਿਸ਼ਤਾ ਹੈ ਭਾਵੇਂ ਮੁੰਡੇ ਦਾ, ਅਸੀਂ ਜੋ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਸਾਨੂੰ ਨਿੱਜੀ ਰੂਪ ਦੇ ਵਿੱਚ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਤੁਸੀਂ ਆਪਦੀ ਫੁੱਲ ਇਨਕੁਆਇਰੀ ਕਰਕੇ ਰਿਸ਼ਤਾ ਕਰੋ। ਅਸੀਂ ਕਿਸੇ ਪ੍ਰਕਾਰ ਦੀ ਕਿਸੇ ਪਰਿਵਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦੇ। ਤਾਂ ਰਾਮਗੜੀਆ ਪਰਿਵਾਰ ਦਾ ਲੜਕਾ ਜੀ, ਉੱਨੀ ਸੌ ਸਤਾਨਵੇਂ ਦਾ ਬੋਰਨ ਆ, ਅੱਠ ਵੱਜ ਕੇ ਪੰਦਰਾਂ ਮਿੰਟ ਤੇ ਯਾਨੀ ਜਨਮ ਹੋਇਆ ਸੀ। ਗੋਤ ਹੈਗਾ ਖੁਰਲ। ਵਧੀਆ ਸੋਹਣਾ ਸੁਨੱਖਾ ਲੜਕਾ ਜੀ, ਦਿੜ੍ਹਬਾ ਏਰੀਆ। ਤਾਂ ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੋਵੇ, ਵਧੀਆ ਕੰਮ ਕਾਰ ਆ ਜੀ ਲੜਕੇ ਦਾ, ਸੋਹਣਾ ਸੁਨੱਖਾ ਲੜਕਾ, ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੋਵੇ, ਉੱਪਰ ਹੀ ਪਰਿਵਾਰ ਦਾ ਨੰਬਰ ਦੇ ਦਿੱਤਾ, ਤੁਸੀਂ ਸਿੱਧਾ ਵੀ ਸੰਪਰਕ ਕਰ ਸਕਦੇ ਹੋ। ਤੇ ਖਾਨਦਾਨੀ ਪ੍ਰਕਾਰ ਦੀ ਵਧੀਆ ਹੀ ਲੜਕੀ ਚਾਹੀਦੀ ਹੈ, ਜਿਹੜੀ ਕਿ ਘਰ ਦਾ ਸਾਰਾ ਘਰੇਲੂ ਕੰਮ ਜਾਣਦੀ ਹੋਵੇ। ਤਾਂ ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।